ਉਹ ਚਲੋ ਵੀ ਚਲੋ, ਅੱਧਾ ਟਾਈਮ ਰਹਿ ਗਿਆ ਵਾ। ਉਹ ਰਾਮ ਜਾਦਿਆ, ਤੂੰ ਕੀ ਪੈਂਦਾ ਚੁੱਪ ਆਪਣਾ? ਕੀ ਕੱਢਣਾ ਈ ਇਹਦੇ ਵਿੱਚੋਂ? ਆ ਬੰਦਿਆਂ ਨੂੰ ਲਿਆ ਆ ਆ ਵੀ ਤੁਹਾਡੇ ਵਰਗਾ ਹੀ ਆ, ਵੇਖ ਭਾਵੇਂ ਪਰਚੀ ਤੋਂ ਲਿਖਣ ਡਿਆ, ਲਿਖਣ ਡਿਆ ਨਾ ਅਗਲਾ, ਤੁਹਾਡੇ ਕੋਲ ਲਿਖਿਆ ਵੀ ਨਹੀਂ ਜਾਂਦਾ।
ਉਹ ਖਲੋ ਜਾ ਜਰਾ, ਉਹ ਕਿਹੜੇ ਆ ਤੁਸੀਂ?
ਹਾਂ ਪਾਪਾ, ਪੁਲਿਸ।
ਭੱਜੋ ਏ।
ਉਹ ਖਲੋਇਆ ਬਜ਼ੁਰਗਾ, ਵੇਖ ਲਿਆ ਤੈਨੂੰ ਮੈਂ। ਉਹ ਏਦਾਂ ਟੱਪ ਲੋਗੇ ਤੁਸੀਂ ਕੰਧਾਂ?
ਭਾਜੀ ਹੈ ਹੋ ਤੇ ਮੈਂ ਸਮਝਾਉਣ ਡਿਆ ਵਾਂ ਕਿ ਪਾਪਾ ਮਾਸਾ ਜੰਪ ਲੈ, ਫੇਰ ਟੱਪੀ ਜਾਣੀ ਓ।
ਕੋਈ ਨਹੀਂ, ਮਰਾਉਣਾ ਤੁਹਾਡਾ ਮੈਂ ਜੰਪ। ਉਹ ਬਜ਼ੁਰਗਾ, ਨਾਂ ਕੀ ਤੇਰਾ?
ਉਹ ਮੇਰਾ ਨਾਮ ਪ੍ਰਕਾਸ਼ ਸਿੰਘ ਹੈ ਜੀ।
ਨਾਂ ਤੇਰਾ ਪ੍ਰਕਾਸ਼ ਸਿੰਘ ਆ, ਤੁਰਿਆ ਹਨੇਰੇ 'ਚ ਹੀ ਫਿਰਨ ਡਿਆ ਵਾ। ਉਹ ਸ਼ਰਮ ਕਰ ਕੁਝ, ਸਿਆਣਾ ਬਿਆਣਾ ਤੂੰ ਬੰਦਾ ਵਾ। ਓਏ ਆਹ ਕਿਹੜਾ ਕੰਮ ਕਰਨ ਡਿਆ, ਪਰਚੀਆਂ ਪਾਉਣ ਡਿਆ ਨਿਆਣਿਆਂ ਨੂੰ?
ਉਹ ਕੀ ਦੱਸੀਏ ਤੈਨੂੰ ਜਵਾਨਾ, ਉਹ ਆਂਦੇ ਹੁੰਦੇ ਭੱਜੀਆਂ ਬਾਹਾਂ ਗਲ ਨੂੰ ਆਉਂਦੀਆਂ। ਉਹ ਨਿੱਕਾ ਮੁੰਡਾ ਲੜ ਕੇ ਘਰੋਂ ਆਇਆ ਸੀ, ਕਹਿੰਦਾ ਜੇ ਮੇਰੇ ਮਗਰ ਨਾ ਨਾ ਆਏ ਤੇ ਮੈਂ ਘਰ ਨਹੀਂ ਜੇ ਵੜਨਾ।
ਉਹ ਨਿਆਣਿਆਂ ਦੀਆਂ ਸਾਰੀਆਂ ਗੱਲਾਂ ਥੋੜੀ ਮੰਨੀ ਦੀਆਂ ਵਾ, ਨਿਆਣੇ ਤਾਂ ਬੜਾ ਕੁਝ ਕਹਿੰਦੇ ਆ।
ਉਹ ਮੈਂ ਤਾਂ ਨਹੀਂ ਮੰਨਦਾ, ਪਰ ਗੱਲ ਸਾਡੀ ਇੱਜ਼ਤ ਦੀ ਆ ਗਈ।
ਉਹ ਪਾਪਾ, ਕੱਲੀ ਆਪਣੀ ਇੱਜ਼ਤ ਨਹੀਂ ਆ, ਪੂਰੇ ਪੰਜਾਬ ਦੀ ਇੱਜ਼ਤ ਆ।
ਆਹੋਗੇ ਤੁਹਾਡਾ ਮੁੰਡਾ ਪੂਰੇ ਪੰਜਾਬ ਦੀ ਤੇ ਮੋਢਿਆਂ ਤੇ ਚੁੱਕੀ ਫਿਰਨ ਡਿਆ ਨਾ।
ਉਹ ਗੱਲ ਇਹ ਨਹੀਂ ਆ ਜਵਾਨਾ, ਲੱਗਣ ਤੋਂ ਮੈਨੂੰ ਚੰਗੇ ਖਾਨਦਾਨ ਦਾ ਡਿਆ। ਉਹ ਤੈਨੂੰ ਪਤਾ ਪਹਿਲਾਂ ਹੀ ਆਪਣਾ ਚੰਡੀਗੜ੍ਹ ਦਾ ਰੌਲਾ ਚੱਲਣ ਡਿਆ। ਉਹ ਇਹ ਪੇਪਰ ਚੰਡੀਗੜ੍ਹ ਜਾਣੇ ਆ।
ਉਹ ਤੇ ਚੰਡੀਗੜ੍ਹ ਨਾਲ ਪੇਪਰਾਂ ਦਾ ਕਾਹਦਾ ਰੌਲਾ ਵਾ?
ਓਏ ਓਏ ਇਹੋ ਹੀ ਤੇ ਵੇਖਣ ਡਿਆ ਆ। ਉਹ ਜੇ ਆਪਣੇ ਨਿਆਣੇ ਫੇਲ ਹੋ ਗਏ ਤੇ ਆਪਾਂ ਨੂੰ ਚੰਡੀਗੜ੍ਹ ਕੀ ਮਿਲਣਾ ਵਾ? ਆਪਾਂ ਚੰਡੀਗੜ੍ਹ ਲੈਣ 'ਚ ਵੀ ਫੇਲ ਹੋ ਜਾਣਾ ਵਾ। ਤੇ ਇਸ ਕਰਕੇ ਹੱਥ ਜੋੜ ਕੇ ਬੇਨਤੀ ਆ, ਆ ਤੂੰ ਵੀ ਪੰਜਾਬ ਦਾ ਹੀ ਆ, ਸਾਡੀ ਮਦਦ ਕਰ ਮਾੜੀ ਮੋਟੀ।
ਉਹ ਮੈਂ ਤੁਹਾਡੀ ਮਦਦ ਕੀ ਕਰਾਂ, ਮੇਰੀ ਤੇ ਡਿਊਟੀ ਬਾਹਰ ਲੱਗੀ ਆ। ਉਹ ਮੈਂ ਤੇ ਬਾਹਰ ਵੇਖਣਾ ਹੁੰਦਾ ਕੋਈ ਬਾਹਰ ਗਲਤ ਕੰਮ ਨਾ ਹੋਣ ਡਿਆ ਹੋਵੇ।
ਹੂੰ ਜਿਹੜਾ ਅੰਦਰ ਗਲਤ ਹੋਣ ਡਿਆ ਉਹ ਆਪਣੇ ਸਿਫਾਰਸ਼ ਵਾਲਿਆਂ ਨੂੰ ਕਰਾਈ ਜਾਂਦੇ ਆ ਤੇ ਸਾਡੇ ਨਿਆਣਿਆਂ ਨੂੰ ਕਹਿੰਦੇ ਫੇਲ ਕਰਾ ਦੇਣੇ ਆ।
ਜੇ ਗੱਲ ਪੰਜਾਬ ਦੀ ਇੱਜ਼ਤ ਤੇ ਆ ਗਈ ਆ ਨਾ, ਤੇ ਬਜ਼ੁਰਗਾ ਮੈਂ ਤੁਹਾਡੇ ਨਾਲ ਆ। ਤੁਸੀਂ ਏਦਾਂ ਕਰੋ, ਘਰ ਬੰਦਾ ਭੇਜੋ ਕੋਈ ਚਾਹ ਲੈਣ, ਤੇ ਮੈਂ ਸ਼ਾਮੇ ਬਹਿ ਕੇ ਪੀਣਾ ਵਾ ਚਾਹ, ਤੇ ਤੁਸੀਂ ਬਣਾਓ ਚੰਡੀਗੜ੍ਹ ਦੇ ਰਾਹ। ਤੇ ਚਲੋ ਖਿਸਕੋ ਖਿਸਕੋ, ਚਲੋ।
ਪੁਲਿਸ ਤੇ ਆਪਣੇ ਨਾਲ ਹੋ ਗਈ ਆ ਸਹਿਮਤ ਹੁਣ, ਤੇ ਜਾ ਤੂੰ ਤੇਜਾ ਪਤਾ ਕਰਕੇ ਆ ਮੜਿਆ ਵੀ ਕੀ ਆ ਗਾੜੀ, ਪ੍ਰਸ਼ਨ ਪ੍ਰਸ਼ਨ ਪੁੱਛ ਕੇ ਆ ਉਹਨਾਂ ਨੂੰ।
ਕਰੋ ਕਰੋ। ਓਏ ਆ ਫੜਾ, ਆ ਕੀ ਨਾਂ ਤੇਰੇ ਡੈਡੀ ਦਾ?
ਸਰ ਜੀ, ਗੁਰਮੁਖ ਰੱਤਾ।
ਉਹ ਰਾਮ ਰਾਜਾ, ਤੇਰੇ ਗੁਰਮੂਰਖ ਪਾਇਆ ਵਾ, ਤੈਨੂੰ ਨਾਂ ਲਿਖਣਾ ਵੀ ਨਹੀਂ ਆਉਂਦਾ? ਉਦੋਂ ਨੇ ਤਾਂ ਮੈਨੂੰ ਨਾਂ ਲਿਖਣਾ ਆਉਂਦਾ। ਚੱਲ ਇਹਨੂੰ ਸਹੀ ਕਰ। ਉਹ ਤੇਰਾ ਨਾਂ ਕੀ ਆ ਓਏ?
ਸਰ ਜੀ, ਫੌਜੀ।
ਵਾਹ ਬਈ, ਤੂੰ ਘਰੇ ਫੌਜੀ ਬਣਿਆ ਵਾ। ਉਧਰ ਵੇਖ ਕਾਰਗਿਲ ਤੇ ਜਿਹੜੇ ਜਵਾਨ ਸ਼ਹੀਦੀਆਂ ਦੇਣ ਡਿਆ ਆ। ਉਹ ਫੌਜੀ ਬਣਨਾ ਕਿਤੇ ਸੌਖਾ ਵਾ? ਲੋਹੇ ਦਾ ਜਿਗਰਾ ਚਾਹੀਦਾ ਵਾ। ਪੜ੍ਹਨਾ ਲਿਖਣਾ ਆਉਂਦਾ ਨਹੀਂ ਆ ਤੇ ਨਾ ਫੌਜੀ ਰੱਖੇ ਆ। ਪੁੱਤ, ਤੈਨੂੰ ਤਾਂ ਨਹੀਂ ਕਿਸੇ ਚੀਜ਼ ਦੀ ਲੋੜ?
ਨਹੀਂ ਸਰ ਜੀ।
ਵਧੀਆ ਹੁੰਦਾ ਪੇਪਰ?
ਹਾਂਜੀ।
ਵੈਰੀ ਗੁੱਡ, ਸ਼ਾਬਾਸ਼। ਉਹ ਮੈਂ ਦੂਜੀ ਕਲਾਸ ਚੋਂ ਗੇੜਾ ਲਾ ਕੇ ਆਉਣਾ ਵਾ, ਤੇ ਖੌਲ ਨਾ ਪਾਇਓ, ਚੰਗੀ ਤਰ੍ਹਾਂ ਪੇਪਰ ਕਰੋ ਆਪਣਾ।
ਓਏ ਉਹ ਵੀਰ ਬਣ ਕੇ ਵਿਖਾ ਦੇ। ਹਾਂ।
ਉਹ ਤੁਹਾਨੂੰ ਕੀ ਵਿਖਾਵਾਂ, ਆਪਣਾ ਤਾਂ ਕੋਡ ਹੀ ਨਹੀਂ ਲੱਗਦਾ।
ਕੋਡ ਕਿਹੜਾ ਕੋਡ? ਓਏ ਆਪਾਂ ਦੇ ਕੋਡ ਪਾ ਕੇ ਨਹੀਂ ਆਏ।
ਉਹ ਫੌਜੀ ਆ, ਉਹ ਫੌਜੀ ਆ, ਉਹ ਕੋ ਕਰਾਉਣ ਵੀ ਡਏ ਆ।
ਉਹ ਸਾਨੂੰ ਨਹੀਂ ਕਰਾਉਂਦੇ, ਉਹ ਆਹ ਸਿਫਾਰਸ਼ ਵਾਲਿਆਂ ਨੂੰ ਕਰਾਈ ਜਾਂਦੇ। ਇਹ ਸਾਡੇ ਨਾਲ ਨਹੀਂ ਪੜਦਾ, ਇਹਨੂੰ ਕਰਾਈ ਜਾਂਦੇ ਆ।
ਕੋਈ ਗੱਲ ਨਹੀਂ ਆ, ਆ ਗਏ ਆ, ਅਸੀਂ ਹੁਣੇ ਕਰਾ ਦਿੰਨੇ ਆ। ਲਿਆ ਕੀ ਆਇਆ ਵਾ। ਲੈ ਪਾਪਾ, ਪੈ ਗਿਆ ਸਿਆਪਾ, ਗੋਰੇ ਦਾ ਤੇ ਫੌਜੀ ਦਾ ਕੋਡ ਨਹੀਂ ਰਲਣ ਡਿਆ।
ਤੇ ਲੈ ਹੁਣ ਮੈਂ ਕੀ ਕਰਾਂ, ਮੇਰੇ ਗੋਰੇ ਦਾ ਤਾਂ ਕੋਟ ਹੀ ਨਹੀਂ ਰਲਿਆ।
ਉਹ ਕੋਈ ਨਹੀਂ, ਲਗਾ ਦਿੰਨੇ ਤੇਰੇ ਗੋਰੇ ਦਾ ਵੀ ਕੋਡ। ਆ ਜਾ, ਉਥੋਂ ਨਿਆਣਿਆਂ ਕੋ ਪਟਾਉਣੇ ਆ ਪਰਚੀਆਂ।
ਪਹਿਲਾਂ ਗੋਰੇ ਦਾ ਹੀ ਪੇਪਰ ਹੋਊਗਾ।
ਉਹ ਕਰਾ ਦਿੰਨੇ ਗੋਰੇ ਦਾ।